ਤੇ ਹੁਣ ਜੇ ਆਪਾਂ ਗੱਲ ਕਰੀਏ ਗੇਟ ਦੀ, ਗੇਟ ਦੇ ਵਿੱਚ ਜਿਹੜੇ ਆ ਮੋਰੇ ਨੇ, ਇਹ ਕਿਉਂ ਰੱਖੇ ਗਏ ਨੇ? ਤੁਹਾਡੇ ਮਨ ਦੇ ਵਿੱਚ ਦੀ ਵਿੱਚ ਵੀ ਸਵਾਲ ਆਉਂਦਾ ਹੋਣਾ। ਇਹ ਫਿਲਹਾਲ ਤਾਂ ਹੁਣ ਤਾਂ ਮੋਰੀ ਆ, ਤੇ ਇਹ ਮੋਰਿਆਂ ਦੇ ਵਿੱਚ ਵੀ ਫੀਚਰ ਸੀ ਪਹਿਲਾਂ। ਆਹ ਦੇਖੋ, ਆਹ ਹੁੱਕ ਲੱਗੀ ਵੀ ਆ ਪੂਰੀ। ਇੱਥੇ ਇੱਕ ਪੂਰੀ ਐ ਟੁਕੜੀ ਜੀ ਸੀਗੀ, ਉਸ ਨੂੰ ਦਿਖਾਵਾਂਗੇ। ਉੱਪਰਲੇ ਗੇਟ ਤੇ ਲੱਗੀ ਵੀ ਆ ਹਲੇ। ਇੱਥੋਂ ਉਹ ਐਂ ਬੰਦ ਹੋ ਜਾਂਦਾ, ਇੱਥੋਂ ਹੀ ਓਪਨ ਹੁੰਦਾ। ਤੇ ਜਦੋਂ ਟ੍ਰੇਨ ਆਉਂਦੀ ਸੀ ਤਾਂ ਇੱਥੋਂ ਚੱਕ ਕੇ ਐਂ ਚੈੱਕ ਕਰਿਆ ਜਾਂਦਾ ਸੀ, ਇੱਥੋਂ ਦੀ ਦੇਖ ਕੇ ਵੀ ਟ੍ਰੇਨ ਕਿੱਥੇ ਕੁ ਆ ਗਈ, ਟ੍ਰੇਨ ਆ ਗਈ। ਉਦੋਂ ਬਾਅਦ ਦੇ ਵਿੱਚ ਦੋ ਚਾਰ ਬੰਦੇ ਲੱਗ ਕੇ ਇਹਨੂੰ ਗੇਟ ਨੂੰ ਖੋਲ੍ਹਦੇ ਹੋਣਗੇ। ਦੋ ਚਾਰ ਬੰਦੇ ਕਿਉਂ ਕਿਹਾ? ਕਿਉਂਕਿ ਗੇਟ ਬਹੁਤ ਹੈਵੀ ਬਣਿਆ ਵਾ। ਦੇਖੋ, ਤੇ ਬਣਿਆ ਵਾ ਜਿਵੇਂ ਤੁਹਾਨੂੰ ਸੰਨ ਦੀ ਗੱਲ ਕਰੀਏ, ਅਠਾਰਾਂ ਸੌ ਪਚਾਸੀ ਚ ਰੇਲਵੇ ਸਟੇਸ਼ਨ ਬਣਾਇਆ ਗਿਆ ਸੀ ਤੇ ਇਹ ਗੇਟ ਲੱਗਿਆ ਸੀ ਅਠਾਰਾਂ ਸੌ, ਇਹ ਆਹ ਗੇਟ ਦੇ ਇਧਰਲੇ ਪਾਸੇ ਅਠਾਰਾਂ ਸੌ ਅਠਾਸੀ ਈਸਵੀ ਦੇ ਵਿੱਚ ਬਰਨ ਐਂਡ ਕੰਪਨੀ ਨੇ ਇਹ ਗੇਟ ਬਣਾਇਆ ਸੀ। ਹਾਵੜਾ ਕਲਕੱਤਾ ਦਾ ਬਣਿਆ ਵਾ ਜੀ ਗੇਟ ਇਹ। ਤੇ ਹਾਵੜਾ ਕਲਕੱਤਾ ਦਾ ਮਿੱਤਰੋ ਇੱਕ ਹਾਵੜਾ ਬ੍ਰਿਜ ਆ, ਬਹੁਤ ਮਸ਼ਹੂਰ ਆ, ਤੇ ਉਹਦੀ ਕੁਆਲਿਟੀ ਲੋਹੇ ਦੀ ਦੇਖ ਲਿਓ ਤੇ ਆਹ ਗੇਟ ਦੀ ਦੇਖ ਲਿਓ, ਲਗਭਗ ਸੇਮ ਗੱਲਬਾਤ ਹੀ ਆ। ਤੇ ਆਹ ਗੇਟ ਕਲਕੱਤੇ ਦਾ ਬਣਿਆ ਵਾ। ਫਿਲਹਾਲ ਤਾਂ ਇੱਥੇ ਜਿਵੇਂ ਕਹਦੀਏ ਜਿਵੇਂ ਪੁਰਾਣੀ ਚੀਜ਼ ਆ, ਇਤਿਹਾਸ ਕੋਈ ਸਾਂਭਦਾ ਤਾਂ ਹੈ ਨਹੀਂ। ਲੋਕ ਇੱਥੇ ਆ ਕੇ ਆ ਨਾਂ ਨੂੰ ਲਿਖ ਜਾਂਦੇ ਆ, ਗੰਦ ਪਾਈ ਜਾਂਦੇ ਆ। ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਆ। ਅਠਾਰਾਂ ਸੌ ਅਠਾਸੀ ਦਾ ਗੇਟ ਉਵੇਂ ਬਰਕਰਾਰ ਆ। ਤੇ ਇਹ ਇੱਕ ਰੇਲਵੇ ਸਟੇਸ਼ਨ ਆ। ਜਿਹੜੀ ਲਾਈਨ ਸੀਗੀ ਰੇਲਵੇ ਦੀ ਇੱਧਰੋਂ ਆਉਂਦੀ ਸੀ, ਹੁਣ ਪਟੜੀ ਤਾਂ ਫਿਲਹਾਲ ਤਾਂ ਖਤਮ ਹੀ ਆ। ਇੱਥੋਂ ਆ ਗੇਟ 'ਚ ਐਂਟਰ ਹੋ ਕੇ ਉਹ ਦੂਜੀ ਸਾਈਡ ਜਾਂਦੀ ਸੀ, ਉਸ ਨੂੰ ਬਾਅਦ ਦੇ ਵਿੱਚ ਦਿਖਾਵਾਂਗੇ ਪਾਕਿਸਤਾਨ ਵਾਲੇ ਪਾਸੇ ਨੂੰ ਜਿਹੜੀ ਲਾਈਨ ਜਾਂਦੀ ਸੀ। ਤੇ ਹੁਣ ਆਪਾਂ ਇੱਕ ਵਾਰ ਉੱਪਰ ਚੱਲਦੇ ਆਂ। ਤੇ ਆ ਪੌੜੀਆਂ ਵਗੈਰਾ ਬਣੀਆਂ ਨੇ ਹਜੇ, ਜਿਵੇਂ ਕਹਿ ਦਈਏ ਉਹਨਾਂ।